ਦੇਖ ਲਓ ਵੀਰੋ, ਇਹ ਬਰਨਾਲਾ ਜ਼ਿਲ੍ਹੇ ਦਾ ਪੱਖੋ ਕਲਾਂ ਪਿੰਡ ਹੈ ਜੀ। ਲੋਕ ਕਹਿੰਦੇ ਸਾਡੀਆਂ ਫਿਰਨੀਆਂ ਬਣਾ ਦਿਓ ਵਧੀਆ, ਅਤੇ ਅਸੀਂ ਲੰਘਣ ਦਾ ਪ੍ਰੋਬਲਮ ਆਉਂਦੀ ਸਾਨੂੰ, ਕੱਚੇ ਰਾਹ। ਹੁਣ ਦੇਖ ਲਓ ਵੀਰੇ, ਆਹ ਦੇਖ ਲਓ ਰਾਹ 'ਤੇ ਕੀ ਹਾਲ ਕਰਿਆ ਪਿਆ। ਆਹ ਦੇਖੋ, ਸੜਕਾਂ ਦੇ ਉੱਤੇ ਨਾ ਰੂੜੀਆਂ ਲਾਈਆਂ ਪਈਆਂ। ਆਹ ਦੇਖ ਲਓ ਵੀਰੋ, ਆਹ ਦੇਖੋ ਸੜਕ ਦੇ ਉੱਤੇ ਨਾ ਜਮਾਂ ਹੀ ਸ਼ਰਮ ਨਹੀਂ ਮੰਨਦੇ। ਦੇਖੋ, ਆਹ ਸੜਕ ਹੈ ਜੀ ਇੰਨੀ ਕੁ, ਇਹ ਜੇ ਨਾ ਰੋਕਿਆ ਗਿਆ ਤਾਂ ਇਹ ਸੜਕ ਨੂੰ ਸਾਰੀ ਨੂੰ ਇਹ ਕਵਰ ਕਰ ਲੈਣਗੇ। ਦੇਖੋ ਰੂੜੀਆਂ ਦਾ ਕੀ ਹਾਲ ਕਰਿਆ ਪਿਆ। ਜਿੱਥੇ ਜੀਅ ਕਰਦਾ ਅਗਲਾ ਟਰਾਲੀ ਲਾ ਜਾਂਦਾ ਗਾਰੇ ਦੀ, ਰੂੜੀ। ਦੇਖੋ ਕਿਆ ਕਿੰਨਾ ਬੁਰਾ ਹਾਲ ਹੋਇਆ। ਹੁਣ ਉੱਧਰੋਂ ਗੱਡੀ ਆਉਂਦੀ ਆ, ਜੇ ਮੂਹਰੋਂ ਕੋਈ ਗੱਡੀ ਆਈ, ਦੱਸ ਕਿੱਥੋਂ ਸਾਈਡ ਦੇਊ ਬੰਦਾ? ਦੇਖੋ ਸੜਕ ਦੇਖ ਲਓ ਜੀ, ਫਿਰਨੀ ਜੀ ਸਾਡੇ ਪੱਖੋ ਕਲਾਂ ਦੀ। ਉਦੋਂ ਸਰਪੰਚ ਸਾਹਿਬ ਬਣਨ ਵੇਲੇ ਕਹਿੰਦੇ ਹੁੰਦੇ ਆ, ਅਸੀਂ ਜੀ ਪਿੰਡ ਦਾ ਵਿਕਾਸ ਕਰਾਂਗੇ ਵਧੀਆ ਅਤੇ ਸਫਾਈਆਂ ਰੱਖਿਆ ਕਰਾਂਗੇ। ਦੇਖ ਲਓ ਜੀ, ਆਹ ਹਾਲ ਹੈ ਜੀ ਇੱਥੇ, ਆਹ ਹਾਲ ਹੋਇਆ ਪਿਆ ਵੀਰੋ। ਦੇਖੋ, ਘੱਟੋ ਘੱਟ ਇੰਨਾ ਤਾਂ ਦੇਖ ਲੈਣ ਵੀ ਯਾਰ ਇੱਥੇ ਆਪਾਂ ਗੰਦ ਪਾਉਂਦੇ ਹਾਂ। ਇੱਧਰ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਸਾਹਿਬ ਹੈ ਇੱਥੇ। ਘੱਟੋ ਘੱਟ ਇੰਨਾ ਤਾਂ ਬੰਦੇ ਨੂੰ ਉਹ ਰੱਖਣਾ ਚਾਹੀਦਾ ਵੀ ਯਾਰ ਸਫਾਈ ਰੱਖੀਏ। ਆਹ ਇੱਧਰ ਗੁਰਦੁਆਰਾ ਸਾਹਿਬ ਆ ਗਿਆ। ਮਾੜਾ ਮੋਟਾ ਵੀ ਨਹੀਂ ਸਫਾਈ ਦਾ ਖਿਆਲ ਦੇ ਰਹੇ। ਅਤੇ ਆਹ ਵੀਰੇ ਜਿਹੜਾ ਕੋਈ ਪੰਚਾਇਤ ਵਾਲਾ ਹੋਰ ਵੀਰੇ ਆਹ ਸਫਾਈ ਕਰਾਈ ਜਾਵੇ, ਅਤੇ ਬਹੁਤ ਬੁਰਾ ਹਾਲ ਹੋਇਆ ਪਿਆ ਇਹ 'ਤੇ। ਦੇਖੋ ਜੀ। ਓਕੇ ਜੀ, ਬਾਈ ਜੀ, ਸ਼ੇਅਰ ਕਰਦਿਆ ਕਰੋ ਵੀਡੀਓ।